ਪਰ ਆਏਂ ਆ, ਜਦੋਂ ਇਹ ਘਰ ਪੂਰਾ ਰੈਡੀ ਹੋ ਗਿਆ, ਅਲਟੀਮੇਟ ਲੱਗੂਗਾ।
ਸੋਚਿਆ ਕੋਟਲੇ ਆਏ ਆ, ਪਿੰਦਰ ਨੂੰ ਸੈਵਨ ਸਟੋਰ ਤੋਂ ਥੋੜੀ ਜਿਹੀ ਟੀ-ਸ਼ਰਟਾਂ ਹੀ ਲੈ ਲਈਏ। ਲਓ ਵੀ, ਜਾਲੇ ਝਾੜਨ ਵਾਲਾ ਆਪਾਂ ਲੈ ਆਂਦਾ, ਹੁਣ ਪਹਿਲਾਂ ਆਪਾਂ ਜਾਲੇ ਝਾੜ ਦਈਏ।
ਫਿੰਗਰਪ੍ਰਿੰਟਸ ਆਪਣੇ ਸਾਰਿਆਂ ਦੇ ਡਿਫਰੈਂਟ ਡਿਫਰੈਂਟ ਹੁੰਦੇ ਆ, ਮਤਲਬ ਹਰ ਬੰਦਾ ਆਪਦੇ ਆਪ 'ਚ ਘੈਂਟ ਆ, ਡਿਫਰੈਂਟ ਆ, ਐਕਸਟਰਾ ਆਰਡੀਨਰੀ ਆ, ਪਰ ਆਪਣੀ ਜ਼ਿੰਦਗੀ ਦੀ ਮਿਹਨਤ, ਆਪਣੀ ਜ਼ਿੰਦਗੀ ਦੀ ਜਦੋਜਹਿਦ ਹੀ ਆਪਾਂ ਨੂੰ ਇੱਕ ਆਰਡੀਨਰੀ ਬਣਾ ਦਿੰਦੀ ਆ। ਸੋ ਜ਼ਿੰਦਗੀ 'ਚ ਦੱਬ ਕੇ ਮਿਹਨਤ ਕਰੋ, ਆਪਦੇ ਆਪ ਨੂੰ ਐਕਸਪਲੋਰ ਕਰੋ ਕਿ ਤੁਸੀਂ ਕਿਹੜੀ ਚੀਜ਼ 'ਚ ਵਧੀਆ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਪਹਿਲੀ ਵਾਰੀ ਤੁਹਾਨੂੰ ਉਹ ਚੀਜ਼ ਲੱਭ ਜੇ ਵੀ ਹਾਂ, ਆਹ ਚੀਜ਼ 'ਚ ਮੈਂ ਵਧੀਆ ਕਰ ਸਕਦਾ। ਹੋ ਸਕਦਾ ਤੁਹਾਨੂੰ ਟਾਈਮ ਲੱਗ ਜੇ, ਪਰ ਆਪਦੇ ਆਪ ਨੂੰ ਐਕਸਪਲੋਰ ਕਰਨਾ ਸ਼ੁਰੂ ਕਰੋ। Welcome back to channel guys, I hope everyone is doing great.
Get.
ਕਿਵੇਂ ਕਹਿੰਦਾ ਜਿਹੜਾ?
Get.
Everyone is doing Going Get.
Going. Get. No, Get.
Vlog ਤਾਂ ਅੱਜ ਸਵੇਰ ਦਾ ਸ਼ੁਰੂ ਹੋਇਆ ਹੋਇਆ। ਪਹਿਲਾਂ ਉਹ ਦੇਖੋ ਜਦ ਨੂੰ ਅਸੀਂ ਗੱਡੀ 'ਚ ਬਹਿੰਦੇ ਆ। ਕਿੱਥੇ ਜਾਣਾ ਆਪਾਂ ਅੱਜ?
ਮੰਡੀ।
ਉਹ ਮੰਡੀ ਨਹੀਂ, ਮਲੇਰਕੋਟਲੇ।
Malerkotla.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਟਾਈਮ ਸਵੇਰ ਦੇ ਸਾਢੇ ਸੱਤ ਹੋ ਗਏ ਤੇ ਆਪਾਂ ਉੱਠ ਗਏ ਹਾਂ। ਅੰਦਰ ਤਾਂ ਐ ਲੱਗ ਰਿਹਾ ਸੀਗਾ ਵੀ ਬਹੁਤ ਹਨੇਰਾ ਵਾ, ਵੀ ਹਾਲੇ ਤਾਂ ਸਵੇਰ ਦੇ ਪੰਜ ਪੁੰਜ ਵਜੇ ਹੋਣਗੇ, ਬਟ ਜਦੋਂ ਉੱਠ ਕੇ ਦੇਖਿਆ ਸਾਢੇ ਸੱਤ ਹੋਏ ਹੋਏ ਸੀ, ਬਾਹਰ ਬੱਦਲ ਪੂਰੇ ਹੋਏ ਹੋਏ ਨੇ। ਤੇ ਰਣਸ਼ੇਰ ਅੱਜ ਕੱਲ੍ਹ ਮੇਰੇ ਨਾਲ ਹੀ ਉੱਠ ਖੜਦਾ ਵਾ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੰਮਾ ਉੱਠ ਖੜੀ, ਉਹ ਜਦੀ ਉੱਠ ਕੇ ਬਹਿ ਜਾਂਦਾ। ਹੁਣ ਉਹਨੂੰ ਪਹਿਲਾਂ ਦੁੱਧ ਦੇ ਕੇ ਆਈ ਆ ਗਰਮ ਕਰਕੇ ਪੀਣ ਨੂੰ, ਹੁਣ ਮੇਰੀ ਆਪਦੀ ਚਾਹ ਧਰੀ ਹੋਈ ਆ। ਚਾਹ ਪੀ ਕੇ ਕੈੜੇ ਜਿਹੇ ਹੋ ਕੇ ਅੱਜ ਸਾਰੇ ਘਰ ਦੀ ਪਹਿਲਾਂ ਚੰਗੀ ਤਰ੍ਹਾਂ ਸਫਾਈ ਕਰਨੀ ਆ, ਕਿਉਂਕਿ ਹੁਣ ਥੋੜ੍ਹੇ ਕੁ ਦਿਨ ਬੰਦ ਰਹਿਣ ਕਰਕੇ ਛੋਟੇ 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 ਜਾਲੇ ਲੱਗ ਗਏ ਇੱਦਾਂ ਕਰਕੇ, ਇਹ ਸਾਰੇ ਅੱਜ ਲਾਹੁਣੇ ਨੇ। ਤੇ ਜਿਹੜੀ ਬਾਹਰ ਪੀਓਪੀ ਹੋਈ ਹੋਈ ਆ, ਉੱਥੇ ਜਾਲੇ ਲੱਗ ਕੇ ਉਹਦੇ ਵਿੱਚ ਮੱਛਰ ਨਿਰਾ ਹੀ ਫਸਿਆ ਪਿਆ। ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਤਾਂ ਕੱਲ੍ਹ ਦੇਖਿਆ, ਅੰਦਰ ਨਹੀਂ ਹਲੇ ਐਵੇਂ ਹੈਗਾ, ਅੰਦਰ ਤਾਂ ਉੱਥੇ ਹੀ ਆ ਵੀ ਜਿਵੇਂ ਟਾਈਲਾਂ ਲੱਗੀਆਂ ਹੋਈਆਂ ਨੇ ਆਪਣੀਆਂ ਕਿਚਨ 'ਚ, ਉੱਥੇ ਉੱਥੇ ਹੀ ਹੋਇਆ ਹੋਇਆ, ਬਾਕੀ ਸਾਰਾ ਸਾਫ਼ ਆ। ਬਾਹਰ ਦੇਖੋ, ਆ ਦੇਖੋ, ਇਹ ਸਾਰਾ ਮੱਛਰ ਆ, ਉਹ ਜਿਹੜੀ ਮੱਛਰੀ ਜਿਹੀ ਹੁੰਦੀ ਆ ਬਰੀਕ ਬਰੀਕ ਸਾਰੀ, ਉਹ ਫਸੀ ਪਈ ਆ। ਹੁਣ ਪਹਿਲਾਂ ਤਾਂ ਇਹ ਸਾਫ਼ ਕਰਨੇ ਆ। ਤੇ ਬਾਹਰ ਮੌਸਮ ਪੂਰਾ ਸੋਹਣਾ ਹੋਇਆ ਹੋਇਆ। ਰਣਸ਼ੇਰ ਨੇ ਉੱਠਦੇ ਨਹੀਂ ਆਪਦੇ ਟੋਏ ਚੱਕੇ ਨੇ ਪਹਿਲਾਂ। ਕਿਉਂ ਵੀ ਰਣਸ਼ੇਰ, ਟੋਏ ਲੈਣੇ ਸੀਗੇ? ਰਣਸ਼ੇਰ ਐਕਸਾਈਟਡ ਹੋ ਜਾਂਦਾ ਜਦੋਂ ਹੁਣ ਇਹਨੇ ਜੋਧਾ ਜਾਣਾ, ਉੱਥੇ ਜੋਧਾ ਵਾਲੇ ਟੋਏ ਦੇਖ ਕੇ ਪੂਰਾ ਐਕਸਾਈਟਡ ਹੋ ਜਾਣਾ। ਇੱਥੇ ਆ ਕੇ ਜਿਹੜੇ ਇੱਥੇ ਪਏ ਨੇ, ਇਹਨਾਂ ਨੂੰ ਦੇਖ ਕੇ ਪੂਰਾ ਐਕਸਾਈਟਡ ਹੋ ਜਾਂਦਾ। ਕਹਿੰਦਾ ਮੰਮਾ ਮੈਂ ਸਕਾਰਪੀਓ ਖੜਾਤੀ।
ਪਾਰਕਿੰਗ ਚ ਲਾਤੀਆਂ ਕਹਿੰਦਾ ਮੈਂ ਗੱਡੀਆਂ।
ਥਾਰ।
ਥਾਰ ਥੋੜੀ ਆ ਹਲੇ ਉਹ।
ਥਾਰੀ ਆ।
ਨਹੀਂ, ਉਹ ਤਾਂ ਮਕਲੈਰਨ ਹੈ ਇੱਧਰਲੀ ਤਾਂ।
ਕਾਪੀਓ।
ਨਹੀਂ, ਸਕਾਰਪੀਓ ਨਹੀਂ ਹੈਗੀ ਇਹ, ਇਹ ਮਕਲੈਰਨ ਆ। ਹਾਂ, ਥਾਰ ਕਿੱਥੇ ਆ? ਹਾਂ, ਇਹ ਥਾਰ ਆ। Very good. ਖੇਡਾਂ ਨਾ ਬਸ ਅਸੀਂ ਦਸ ਮਿੰਟ ਖੇਡੇ ਆ, ਹੁਣ ਅਸੀਂ ਸਿੰਮੀ ਕੇ ਘਰੇ ਜਾਣਾ ਵਾ। ਰਾਤ ਸੁਪਨੇ 'ਚ ਵੀ ਇਹਨੂੰ ਸਿੰਮੀ ਯਾਦ ਆਉਂਦੀ ਸੀ। ਲਓ ਵੀ ਜਾਲੇ ਝਾੜਨ ਵਾਲਾ ਆਪਾਂ ਲੈ ਆਂਦਾ, ਹੁਣ ਪਹਿਲਾਂ ਆਪਾਂ ਜਾਲੇ ਝਾੜਦੀ। ਲੈ ਕੇ ਲੈ ਕੇ ਲੈ ਕੇ ਮੈਨੂੰ ਨਾ ਕਮੈਂਟ ਕਰਕੇ ਤੁਸੀਂ ਇੱਕ ਗੱਲ ਦੱਸਿਓ ਵੀ ਸਾਰੇ ਕਹਿੰਦੇ ਹੁੰਦੇ ਆ ਵੀ ਸਾਉਣ ਦੇ ਮਹੀਨੇ 'ਚ ਘਰੋਂ ਜਾਲੇ ਨਹੀਂ ਲਾਹੀਦੇ ਹੁੰਦੇ, ਵੀ ਇਹਦਾ ਕੀ ਰੀਜ਼ਨ ਹੁੰਦਾ ਵੀ ਜਾਲੇ ਕਿਉਂ ਨਹੀਂ ਲਾਹੀਦੇ ਹੁੰਦੇ? ਮੈਨੂੰ ਤਾਂ ਬਸ ਇੰਨਾ ਕੀ ਪਤਾ ਵੀ ਸ਼ਾਇਦ ਇਹੀ ਹੋ ਸਕਦਾ ਵਾ ਵੀ ਜਿਹੜੇ ਮੱਕੜੀਆਂ ਦੇ ਜਾਲੇ ਲਾਏ ਹੁੰਦੇ ਨੇ ਉਹਨਾਂ ਵਿੱਚ ਮੱਛਰ ਫਸ ਜਾਂਦਾ ਵਾ, ਹੋਰ ਤਾਂ ਕੋਈ ਰੀਜ਼ਨ ਹੋ ਸਕਦਾ ਜਾਂ ਨਹੀਂ ਹੋ ਸਕਦਾ, ਉਹ ਤੁਸੀਂ ਕਮੈਂਟ ਕਰਕੇ ਦੱਸਿਓ। ਬਟ ਹੁਣ ਆਪਣੀ ਮਜਬੂਰੀ ਆ, ਜਿਹੜੇ ਪੋਰਚ 'ਚ ਜਾਲੇ ਲੱਗੇ ਹੋਏ ਨੇ ਉਹ ਤਾਂ ਆਪਾਂ ਨੂੰ ਲਾਉਣੇ ਹੀ ਪੈਣੇ ਆ, ਕਿਉਂਕਿ ਬਹੁਤ ਜ਼ਿਆਦਾ ਬੁਰੇ ਲੱਗ ਰਹੇ ਆ ਹੁਣ।
ਕੀ ਕਿਹਾ?
ਮੈਂ ਮੰਮਾ ਮੇਰੇ ਕੋਲ ਜਾਣਾ, ਮੰਮਾ ਨੇ।
ਮੰਮਾ ਨੇ ਵੀ ਜਾਣਾ ਮਲੇਰਕੋਟਲੇ? ਨਾ ਨਾ, ਆਪਾਂ ਨੂੰ ਨਹੀਂ ਲੈ ਕੇ ਜਾਣਾ।
ਜਾਜੋ।
ਲੈ ਜਾਈਏ?
ਤੇ ਭੱਜੋ।
ਲੈ ਜੰਨੇ ਆ।
ਮੰਮਾ ਨੂੰ ਨਹੀਂ ਲੈ ਕੇ ਜਾਣਾ ਤੇ ਤੁਸੀਂ ਵੀ ਨਹੀਂ ਜਾਣਾ ਹੈਗਾ।
ਮੰਮਾ ਤਾਂ ਅੱਜ ਸਵੇਰ ਦੀ ਤਿਆਰ ਹੋਈ ਫਿਰਦੀ ਆ ਮਲੇਰਕੋਟਲੇ ਦੇ ਚਾਅ 'ਚ, ਇਹਨੇ ਲਿਆਉਣੀਆਂ ਉੱਥੋਂ ਸਬਜ਼ੀਆਂ।
ਚਾਹੇ ਮੈਂ ਲੈਣਾ ਕੁਛ ਨਹੀਂ। ਇਹ ਸਬਜ਼ੀ ਮੰਡੀ 'ਚ ਲੈ ਕੇ ਜਾਓਗੇ?
ਮੌਸਮ ਸਵੇਰ ਦਾ ਅੱਜ ਇਦਾਂ ਹੀ ਆ, ਹਲਕੀਆਂ ਹਲਕੀਆਂ ਕਣੀਆਂ, ਹਲਕੇ ਹਲਕੇ ਬੱਦਲ।
ਅੱਜ ਤਾਂ ਮੈਂ ਕਿਹਾ ਫਿਰ ਬਾਹਰ ਪਕੌੜੇ ਖਾਣੇ ਬਣਦੇ ਆ।
ਖੜ ਜਾ ਖੜ ਜਾ, ਖਵਾਉਣਾ ਤੈਨੂੰ ਪਕੌੜੇ। ਵੈਸੇ ਜਿਨ੍ਹਾਂ ਨੂੰ ਨਹੀਂ ਪਤਾ, ਅਸੀਂ ਕੱਲ ਦੇ ਪਿੰਡ ਆਏ ਹੋਏ ਆ ਪੰਧੇਰ ਖੇੜੀ। ਦੇਖੀ ਇੱਧਰ ਟਾਈਮ ਹਵਾ ਹੈਗੀ, ਲੋ ਪ੍ਰੈਸ਼ਰ ਆ ਗਿਆ।
ਥੋੜੀ ਜਿਹੀ ਘੱਟ ਆ। ਅੱਜ ਦੋਨੇ ਸਿਲੰਡਰ ਵੀ ਭਰਾ ਕੇ ਰੱਖੇ ਨੇ।
ਪਰਸੋਂ ਪੂਰੀ ਰੀਝ ਲੱਗ ਗੱਡੀ ਧੋਤੀ ਸੀ ਤੇ ਅੱਜ ਹੁਣ ਗੱਡੀ ਗੰਦੀ ਹੋਈ ਰਹੀ ਆ। ਤਾਂ ਹੀ ਆਪਾਂ ਉਹਨੇ ਗੱਡੀ ਸਰਵਿਸ ਸਟੇਸ਼ਨ ਤੋਂ ਨਹੀਂ ਧਵਾਈ, ਕਿਉਂਕਿ ਫਿਰ ਇੰਨੇ ਪੈਸੇ ਵੀ ਲੱਗਦੇ ਆ ਉੱਥੇ ਯਾਰ। ਮੀਂਹ ਅੱਜ ਕੱਲ ਰੋਜ਼ ਆਉਂਦੇ ਆ, ਆਉਂਦੇ ਵੀ ਮੀਂਹ ਇਦਾਂ ਦੇ ਆ ਕਣੀਆਂ ਹੀ ਵਾਲੇ। ਉਹ ਨਾ ਤਾਂ ਮੀਂਹ ਪੈਂਦਾ ਹੀ ਆ, ਨਾ ਗੱਡੀ ਸਾਫ਼ ਰਹਿੰਦੀ ਆ, ਮਤਲਬ ਵਿੱਚ ਵਿਚਾਲਾ ਜਿਹਾ ਹੋ ਜਾਂਦਾ, ਨਾ ਇੱਧਰ ਦੇ ਨਾ ਉੱਧਰ ਦੇ।
ਸਹੀ ਗੱਲ। ਜੇ ਤਾਂ ਹੁਣ ਜ਼ੋਰ 'ਚ ਹੀ ਮੀਂਹ ਪਵੇ ਤਾਂ ਗੱਡੀ ਵੀ ਸਾਫ਼ ਰਹੇ।
ਤੇਰੀ ਗੱਲ ਸੁਣ, ਬਾਹਲਾ ਨਾ ਕਹਿ, ਮੱਕੀ ਵਾਲੇ ਕੁੱਟਣਗੇ ਵੀ ਆਪਾਂ ਨੂੰ।
ਹਾਂਜੀ।
ਆ ਆਪਾਂ ਵੀ ਕੁਛ ਨਹੀਂ ਕਹਿੰਦੇ ਹੈ।
ਕੱਲ ਤਾਂ ਦਵਿੰਦਰ ਨੂੰ ਡਰ ਲੱਗਣ ਲੱਗ ਗਿਆ ਕਿਤੇ ਸੱਚੀ ਨਾ ਕੁੱਟ ਪੈ ਜਾਵੇ।
ਹੋਰ ਹੋਰ ਯਾਰ ਵਿਚਾਰੇ ਉਹ ਚਾਰ ਚਾਰ ਟਰੈਕਟਰ ਖਿੱਚਦੇ ਆ ਯਾਰ, ਇੱਕ ਇੱਕ ਮੈਨੂੰ ਸਿਮਰ ਨੇ ਵੀਡੀਓ ਦਿਖਾਈਆਂ ਯਾਰ ਕੁਛ, ਚਾਰ ਚਾਰ ਪੰਜ ਪੰਜ ਟਰੈਕਟਰ ਇੱਕ ਟਰਾਲੀ ਨੂੰ ਖਿੱਚਣ ਲੱਗੇ ਹੋਏ ਆ।
ਨਹੀਂ, ਗੱਲ ਤਾਂ ਸਹੀ ਆ।
ਕੋਈ ਕਿਸੇ ਨੇ ਪਿੱਛੋਂ ਟਰੈਕਟਰ ਪਾਇਆ ਹੋਇਆ, ਕਿਸੇ ਨੇ ਮੂਹਰੇੋਂ, ਕਿਸੇ ਨੇ ਸਾਈਡ ਤੋਂ।
ਆਹ ਮੌਸਮ ਕਰਕੇ ਮੱਕੀਆਂ ਦਾ ਕੰਮ ਵੀ ਲੇਟ ਬਹੁਤ ਗਿਆ ਵਾ।
ਬਈ ਬਹੁਤ ਐਤਕੀ ਮੀਂਹ ਥੋੜੇ ਜਿਹਾ ਪਹਿਲਾਂ ਆ ਗਏ ਇਸ ਵਿੱਚ, ਹੈਨਾ।
ਸਹੀ ਆ। ਹਾਂਜੀ।
ਐਤਕੀ ਜਿਵੇਂ ਉਹ ਝੋਨੇ ਪਹਿਲਾਂ ਲੱਗੇ ਆ, ਇੱਕ ਚੀਜ਼ ਦਾ ਮੈਨੂੰ ਲੱਗਦਾ ਫਾਇਦਾ ਹੋਊਗਾ, ਜਿਹੜਾ ਜਦੋਂ ਆਪਾਂ ਝੋਨਾ ਵੱਢਦੇ ਹੁੰਨੇ ਆ, ਚਾਹੇ ਝੋਨਾ ਸੁੱਕਾ ਵੀ ਹੋਵੇ, ਉਹ ਮੋਇਸਚਰ ਵੱਧ ਹੀ ਆਉਂਦਾ ਹੁੰਦਾ। ਸ਼ਾਇਦ ਇਸ ਵਾਰੀ ਉਹ ਟਾਈਮ ਮੋਇਸਚਰ ਠੀਕ ਆਊਗਾ, ਕਿਉਂਕਿ ਝੋਨੇ ਥੋੜੇ ਜਿਹੇ ਪਹਿਲਾਂ ਵੱਢੇ ਜਾਣਗੇ ਪਿਛਲੇ ਸਾਲਾਂ ਨਾਲੋਂ, ਹਨਾ?
ਹਾਂਜੀ ਹਾਂਜੀ, ਸਹੀ ਗੱਲ ਆ।
ਇਹ ਚੀਜ਼ ਦਾ ਫਰਕ ਪੈ ਸਕਦਾ। ਬਾਕੀ ਸਮਾਂ ਦੱਸੂ, ਕਿਉਂਕਿ ਮੌਸਮ ਦਾ ਕੁਝ ਨਹੀਂ ਪਤਾ ਹੁੰਦਾ, ਕਈ ਵਾਰੀ ਮੌਸਮ ਵੀ ਅੱਗੇ ਪਿੱਛੇ ਹੋ ਜਾਂਦਾ, ਪਰ ਇਸ ਵਾਰੀ ਮੌਸਮ ਹੀ ਹੈ।
ਹੁਣ ਅੱਗੇ ਪਿੱਛੇ ਹੀ ਹੋਇਆ ਹੋਇਆ, ਹੁਣ ਅੱਗੇ ਪਿੱਛੇ ਹੀ ਹੋਇਆ ਹੋਇਆ ਮੌਸਮ।
ਹਾਂ, ਐਤਕੀ ਸਾਉਣ ਪਹਿਲਾਂ ਆ ਗਿਆ ਨਾ।
ਹਾਂ,
ਚਲੋ ਬਾਕੀ ਸਭ ਬੜੀਆ ਯਾਰ, ਬਾਬਾ ਸਭ ਨੂੰ ਰੋਟੀ ਦੇਈ ਜਾਵੇ, ਸਭ ਨੂੰ ਖੁਸ਼ੀਆਂ ਦੇਈ ਜਾਵੇ, ਸਭ ਨੂੰ ਨਜ਼ਾਰੇ ਦੇਈ ਜਾਵੇ, ਬਸ ਹੋਰ ਆਪਾਂ ਨੂੰ ਕੀ ਚਾਹੀਦਾ।
ਸਹੀ ਬਾਤ ਹੈ ਜੀ।
ਪਰ ਸ਼ੁਰੂ ਸੱਤ ਕਰੇ, ਵਾਹਿਗੁਰੂ ਚੰਗਾ ਸਮਾਂ ਕਰੇ।
ਸ਼ੇਰ ਕਹਿੰਦਾ, ਡੈਡਾ ਕੀ ਬਾਤ ਕਰ ਰਹੇ ਹੋ ਆਪ?
ਜੇ ਤੁਸੀਂ ਕਦੇ ਮਲੇਰਕੋਟਲੇ ਸ਼ਹਿਰ ਆਓ, ਜੇ ਤੁਸੀਂ ਕੁੱਪ ਵੱਲੋਂ ਆਉਂਦੇ ਹੋਏ, ਤਾਂ Malerkotla ਐਂਟਰ ਹੋਣ ਤੋਂ ਪਹਿਲਾਂ ਹੀ ਨਰਸਰੀਆਂ ਬਹੁਤ ਨੇ ਇਹ ਸ਼ਹਿਰ ਦੇ ਵਿੱਚ। ਮਤਲਬ ਤੁਸੀਂ ਬੂਟੇ ਬਾਟੇ ਜੇ ਲੈ ਕੇ ਜਾਣੇ ਹੋਏ ਤਾਂ ਇੱਥੇ ਬਹੁਤ ਆਪਸ਼ਨਾਂ ਨੇ। ਸੀਤਾ ਗ੍ਰਾਮਰ ਸਕੂਲ ਦੇ ਕੋਲੇ। ਜੇ ਤੁਸੀਂ ਅਮਰਗੜ੍ਹ ਵੱਲੋਂ ਆਉਂਦੇ ਹੋਏ ਤਾਂ ਸਾਰਾ Malerkotla ਟੱਪ ਕੇ ਫਿਰ ਇਹ ਦੂਜੇ ਪਾਸੇ ਰਹਿ ਜਾਂਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਮਤਲਬ ਜੇ ਤੁਸੀਂ ਕੋਈ ਬੂਟਾ ਬਾਟਾ ਲੈਣਾ ਹੋਇਆ ਤਾਂ ਇੱਥੇ ਵਾਧੂ ਆ ਜੀ, ਆ ਕੇ ਲੈ ਸਕਦੇ ਹੋ।
ਹਾਂਜੀ,
ਤੇ ਉਦੋਂ ਬਾਅਦ ਜੇ ਤੁਹਾਨੂੰ ਲੱਗੀ ਭੁੱਖ, ਮਲੇਰਕੋਟਲੇ ਐਂਟਰ ਹੁੰਦੇ ਸਾਰ ਹੈਗਾ ਰਹਿਮਾਨੀ। ਇੱਥੇ ਦਾ ਚਿਕਨ ਬੜਾ ਸਵਾਦ ਆ, ਬੱਕਰਾ ਬੜਾ ਸਵਾਦ ਆ ਕਹਿੰਦੇ। ਕਿਉਂ ਬਈ?
ਮੈਂ ਤਾਂ ਕਦੇ ਖਾਧਾ ਨਹੀਂ ਜੀ।
ਹਾਂਜੀ, ਵਧੀਆ ਗੱਲ ਆ।
ਜਦੋਂ ਅਸੀਂ ਕੋਟਲੇ 'ਚ ਐਂਟਰ ਕੀਤੇ ਸੀਗੇ, ਉੱਥੇ ਕੁਛ ਕੁ ਦੁਕਾਨਾਂ ਬੰਦ ਸੀਗੀਆਂ। ਸਾਨੂੰ ਲੱਗਿਆ ਅੱਜ ਬੰਦ ਆ, ਪਰ ਜਦੋਂ ਹੀ ਅਸੀਂ ਮੇਨ ਬਾਜ਼ਾਰ 'ਚ ਆਏ ਤਾਂ ਭਰਿਆ ਪਿਆ ਮੇਨ ਬਾਜ਼ਾਰ ਤਾਂ। ਕਿਉਂ ਜੀ, ਸਹੀ ਬਾਤ ਬੋਲੀ ਮੈਨੇ?
ਜੀ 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 ਜੀ।
ਹੁਣ ਪਹਿਲਾਂ ਗੱਡੀ ਪਾਰਕਿੰਗ 'ਚ ਲਾਓ। ਸੋਚਿਆ ਕੋਟਲੇ ਆਏ ਆ, ਪਿੰਦਰ ਨੂੰ ਸੈਵਨ ਸਟੋਰ ਤੋਂ ਥੋੜੀ ਜਿਹੀ ਟੀ-ਸ਼ਰਟਾਂ ਹੀ ਲੈ ਲਈਏ।
ਸ਼ੇਰਾ ਸਾਈਜ਼ ਪਤਾ ਲੱਗੂ ਆ ਸ਼ੇਰਾ ਵਾ। ਆਹਾ ਹਾ ਆ ਕੌਣ?
ਰਣਸ਼ੇਰ ਹੁਣ ਸਿਲੈਕਟ ਕਰਨ ਗਿਆ ਡੈਡਾ ਦੀ ਟੀ-ਸ਼ਰਟ। ਸਹੀ ਆ। ਮੈਨੂੰ ਹਮੇਸ਼ਾ ਨਾ ਰੈੱਡ ਕਲਰ ਪਸੰਦ ਆਉਂਦਾ। ਮੈਨੂੰ ਆਹ ਟੀ-ਸ਼ਰਟ ਪਸੰਦ ਆਈ ਸੀ, ਪਿੰਦਰ ਨੇ ਰੈੱਡ ਕਲਰ ਕਰਕੇ ਹੁਣ ਇਹ ਲੈ ਲਈ।
ਨਹੀਂ, ਇਦੋਂ ਲੈਂਥ ਲੰਬੀ ਵਾਲੀ ਹੋਊ ਯਾਰ।
ਆ ਜਾਓ ਜੀ। ਇਹ ਕੱਚੀ ਨੀਂਦ ਉੱਠ ਖੜਿਆ। ਨੋ ਨੋ, ਇਧਰ ਵਾਪਸ।
ਐਲ ਮਾਰਨੀ ਮੈਨੇ ਉਰੇ ਵੀ।
ਆ ਪੀਸ ਪੈਨ ਔਰ ਗ੍ਰੇ ਦੇ।
ਟੀ-ਸ਼ਰਟ ਲੈ ਲਈਆਂ, ਹੁਣ ਪਜਾਮੇ ਵੱਲੇ। ਆਹ ਸੋਹਣਾ ਵਾ।
ਆ ਮੇਰੇ ਆਉਣਾ ਨਹੀਂ, ਪਰ ਪੈਸੇ ਵੱਧ ਤਾਂ ਨਹੀਂ ਖਰਚੇ ਜਾ ਰਹੇ?
ਖੁਸ਼ ਹੋ? ਨਹੀਂ, ਸਾਲ ਬਾਅਦ ਤਾਂ ਤੁਸੀਂ ਸ਼ਾਪਿੰਗ ਕਰਨੀ ਹੁੰਦੀ ਆ।
ਦੇਖ ਲੈ, ਐਤਕੀ ਤਾਂ ਸਾਲ ਤੋਂ ਹੀ ਬਾਹਰ ਟੱਪ ਗਿਆ।
ਹਾਂ,
ਐ ਤਾਂ ਮੈਨੂੰ ਲੱਗਦਾ ਲਾਸਟ ਸ਼ਾਪਿੰਗ ਮੈਂ ਕੀਤੀ ਸੀ, ਪਰ ਨਹੀਂ, ਜਦੋਂ ਆਪਾਂ ਉਦੋਂ ਟੂਰ ਤੇ ਗਏ ਸੀ ਦਾਰਜਲਿੰਗ, ਉਦੋਂ ਹੀ ਮੈਂ ਮੈਂ ਲਈਆਂ ਚਾਰ ਟੀ-ਸ਼ਰਟਾਂ ਹੀ ਸੀ।
ਉਦੋਂ ਹੀ ਕੀਤੀ ਸੀਗੀ। ਹੂੰ, ਉਹੀ ਚੱਲਦੀਆਂ ਨੇ ਹੁਣ ਤੱਕ ਸੈਵਨ ਸਟੋਰ ਤੋਂ।
ਇੱਕ ਸਾਲ ਪੈਂਟ ਆਪਾਂ ਪਿਛਲੀ ਉਹ ਹੋ ਗਈ।
ਇਹ ਬੰਦਾ ਅੱਜ ਸਟੋਰ ਚੋਂ ਨਿਕਲਣ ਦਾ ਨਾਮ ਹੀ ਨਹੀਂ ਲੈ ਰਿਹਾ।
ਮੇਰੀ ਗੱਲ ਸੁਣ ਓ ਯਾਰ, ਪੈਂਟ ਦਾ ਚਲਾਨ ਤਾਂ ਨਹੀਂ ਹੋ ਜੂ?
ਨਹੀਂ ਨਹੀਂ, ਬਟ ਸੋਹਣੀ ਲੱਗਦੀ ਆ।
ਵਧੀਆ ਲੱਗਦੀ ਹੈ ਨਾ। ਇਹ ਕਰ। Shopping done from seven store Malerkotla. Last time ਜਦੋਂ ਅਸੀਂ ਦਾਰਜਲਿੰਗ ਗਏ ਸੀ, ਉਦੋਂ ਸ਼ਾਪਿੰਗ ਕੀਤੀ ਸੀ ਇੱਥੋਂ। ਉਦੋਂ ਬਾਅਦ ਮੈਂ ਸ਼ਾਪਿੰਗ ਕੀਤੀ ਵੀ ਨਹੀਂ ਵੈਸੇ। ਚਲੋ ਚੱਲੀਏ ਹੁਣ, ਆ ਜਾਓ ਬਈ।
ਉਹ ਗੱਡੀ ਇੱਧਰ ਨੂੰ ਕਰੋ।
ਓਏ ਇੱਧਰ ਦੀ ਚੜ ਜਾਓ ਡਿੱਗੀ ਚੋਂ।
क्या ना दान करना गरीब आदमी ना लेके जा रहा है, ऐसा चावल लेके जाएंगे तेरे बेटे की लंबी उम्र।
ਪਹਿਲਾਂ ਤਾਂ ਬਈ ਪਿੰਦਰ ਨੂੰ ਦੁਕਾਨ 'ਚ ਵਾੜਨਾ ਔਖਾ ਵਾ, ਇਹਨਾਂ ਦਾ ਇੱਕੋ ਹੀ ਡਾਇਲੋਗ ਹੁੰਦਾ, ਉਹ ਸਰਦਾ ਮੇਰਾ ਕੱਪੜਿਆਂ ਬਿਨਾਂ ਸਰਦਾ ਹਲੇ। ਜੇ ਦੁਕਾਨ 'ਚ ਵੜ ਜਾਣ ਫਿਰ ਇਹ ਕੱਢਣੇ ਔਖੇ ਨੇ, ਠੀਕ ਆ? ਫਿਰ ਇਹ ਕੱਢ ਲਿਆਂਦੇ, ਫਿਰ ਬਾਹਰ ਆ ਕੇ ਇਹਨਾਂ ਨੂੰ ਟੈਨਸ਼ਨ ਹੋ ਜਾਂਦੀ ਆ, ਓਏ ਇੰਨੇ ਪੈਸੇ ਲਾਏ ਹੁੰਦੇ। ਇਹ ਪਿੰਦਰ ਦਾ ਅੱਜ ਦਾ ਨਹੀਂ, ਹਰੇਕ ਵਾਰੀ ਦਾ ਪਿੰਦਰ ਦਾ ਇਹੀ ਕੰਮ ਹੁੰਦਾ, ਇੰਨੇ ਪੈਸੇ ਲਾ ਕੇ।
ਪਰ ਹੁਣ ਤਾਂ ਬਹੁਤ ਜ਼ਰੂਰਤ ਸੀ ਨਾ।
ਸਹੀ ਗੱਲ ਆ। ਹੁਣ ਤਾਂ ਜੇ ਪਿੰਦਰ ਨਾ ਕਹਿੰਦੇ ਸੀ ਪਵਨ ਮੇਰੇ ਕੱਪੜੇ ਕੱਢੀ, ਮੈਂ ਸੋਚਦੀ ਹੁੰਦੀ ਸੀ ਕਿਹੜਾ ਕੱਪੜਾ ਕੱਢਾਂ, ਕਿਉਂਕਿ ਸਾਰੇ ਘਰੇ ਪਾਉਣ ਵਾਲੇ ਬਾਹਰ ਅੰਦਰ ਵਾਲੇ ਇੱਕੋ ਹੀ ਕੀਤੇ ਪਏ ਸੀਗੇ।
ਇੱਕ ਗੱਲ ਆ, ਬੰਦਾ ਆਪਦੀ ਬੋਲੀ ਦੀ ਬਹੁਤ ਖਾਂਦਾ। ਜਿਵੇਂ ਮੈਂ ਨਾ ਬਾਹਲੀ ਫੁਕਰੀ ਫਕਰੀ ਨਹੀਂ ਮਾਰਦਾ। ਮੈਂ ਪਿਛਲੇ ਕਿੰਨੇ ਟਾਈਮ ਤੋਂ ਨਾ ਉਹੀ ਟੀ-ਸ਼ਰਟਾਂ ਬਾਰ-ਬਾਰ ਪਾਈ ਜਾਂਦਾ, ਪਰ ਮੈਨੂੰ ਕਦੇ ਕਮੈਂਟ ਨਹੀਂ ਆਇਆ ਕਿ ਯਾਰ ਤੂੰ ਉਹੀ ਕੱਪੜੇ ਪਾਈ ਫਿਰਦਾ, ਤੂੰ ਉਵੇਂ ਫਿਰੀ ਜਾਂਦਾ।
ਹੂੰ, ਸਹੀ ਗੱਲ ਆ, ਸਹੀ ਗੱਲ ਆ।
ਕਦੇ ਨਹੀਂ ਆਇਆ। ਸਾਰਿਆਂ ਨੂੰ ਪਤਾ ਵੀ ਐ ਜਿਹਾ ਹੀ ਹੈ।
ਅਸੀਂ ਤਾਂ ਕਿ ਇੱਕ ਪੂਰਾ ਸਿਆਲ ਇੱਕ ਹਰੇ ਕੋਟ ਨਾਲ ਕੱਢਤਾ ਸੀ।
ਆ ਮੇਰਾ ਤਾਂ ਹਰਾ ਕੋਟ ਆਏ ਫੇਮਸ ਹੋਇਆ ਪਿਆ, ਹੁਣ ਮਿਸ ਕਰਦੇ ਯਾਰ ਬਾਈ ਤੂੰ ਹਰਾ ਕੋਟ ਪਾ, ਹਰਾ ਕੋਟ ਪਾ ਕਹਿੰਦਾ, ਸਾਡੇ ਜਜ਼ਬਾਤ ਜੁੜੇ ਹੋਏ ਆ ਉਹਦੇ ਨਾਲ।
ਹਾਂ, ਮੈਂ ਕਹਿੰਦੀ ਇੱਕ ਸਿਆਲ ਪਿੰਦਰ ਨੇ ਉਹਦੇ ਲਈ ਕੱਢਤਾ ਹੈ ਨਾ।
ਪੂਰਾ ਸਿਆਲ ਕੱਢਣ ਵਾਲੇ ਕਹਿੰਦਾ। ਫਿਰ ਵੀ ਆਪਾਂ ਇਨਫਲੂਐਂਸਰ ਯੂਟਿਊਬਰ ਕਹਿ ਲਓ, ਜਿਵੇਂ ਮਰਜ਼ੀ, ਵੀ ਬੰਦਾ ਬਦਲ ਬਦਲ ਕੱਪੜੇ ਪਾਉਂਦਾ, ਇਹ ਕਰਦਾ, ਉਹ ਕਰਦਾ।
ਉਹ ਨਹੀਂ, ਬੰਦੇ ਦੀ ਬੋਲੀ ਚਾਲੀ ਵਧੀਆ ਹੋਣੀ ਚਾਹੀਦੀ ਆ।
ਹੂੰ ਇਹ ਤਾਂ ਹੈ। ਹੁਣ ਜੇ ਮੈਂ ਕਹੂੰਗਾ ਮੈਂ ਤਾਂ ਜੀ ਐਂ ਕਰ ਦੂੰ, ਮੈਂ ਤਾਂ ਕਰ ਦੂੰ, ਕੱਪੜੇ ਮੇਰੇ ਤੋਂ ਲੈਣਾ ਹੁਣ, ਅਗਲਾ ਕਹੂ ਆਲਾ ਫੁਕਰਾ ਹੀ ਆ।
ਹਾਂ, ਸਹੀ ਗੱਲ ਆ।
ਹੂੰ।
ਚਲੋ ਵੀ ਹੁਣ ਬਾਹਰ ਮੀਂਹ ਹਲੇ ਤੱਕ ਥੋੜਾ ਥੋੜਾ ਫੇਰ ਪੈ ਰਿਹਾ ਵਾ, ਤੇ ਜੇ ਹੁਣ ਪਿੰਦਰ ਨੇ ਸ਼ਾਪਿੰਗ ਕੀਤੀ ਆ, ਸਾਨੂੰ ਵੀ ਥੋੜਾ ਜਿਹਾ ਖਿਲਾਉਣਾ ਪਿਲਾਉਣਾ ਹੁਣ ਬਣਦਾ ਵਾ।
ਬਈ ਬਾਕੀ ਗੱਲਾਂ ਦੀਆਂ ਗੱਲਾਂ, ਜਦੋਂ ਮੈਂ ਸ਼ਾਪਿੰਗ ਕਰ ਰਿਹਾ ਸੀ ਨਾ, ਮੇਰਾ ਪੁੱਤ ਵੀ ਆਰਾਮ ਦੇ ਨਾਲ ਸ਼ਾਂਤ ਸੀ। ਨਹੀਂ ਇਹ ਇੰਨਾ ਟਾਈਮ ਸ਼ਾਂਤ ਰਹਿੰਦਾ ਨਹੀਂ ਹੁੰਦਾ।
ਹਾਂ, ਜਦੋਂ ਨਾ ਮਾਂ ਨੇ ਸ਼ਾਪਿੰਗ ਕਰਨੀ ਹੁੰਦੀ ਆ, ਪੁੱਤ ਦੀ ਵੀ ਨੇਰੀ ਚੱਕੀ ਪਈ ਹੁੰਦੀ ਆ, ਪਿਓ ਦਾ ਤਾਂ ਮੂੰਹ ਹੀ ਦੇਖਣ ਵਾਲਾ ਹੁੰਦਾ ਵਾ ਵੀ ਇਹ ਤੁਰਦੀ ਹੀ ਨਹੀਂ ਹੈਗੀ ਇੱਥੋਂ।
ਉਹ ਯਾਰ ਸਾਰੀ ਉਮਰ, ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਾਂ ਨਾ, ਮੈਂ ਸਾਰੀ ਉਮਰ ਪਵਨ ਨੂੰ ਬਹੁਤ ਸ਼ਾਪਿੰਗ ਕਰਾਈ ਆ, ਆਪ ਸੈਕਰੀਫਾਈਸ ਕਰ ਕਰਕੇ ਇਹਨੂੰ ਚੀਜ਼ਾਂ ਲੈ ਕੇ ਦਿੱਤੀਆਂ ਨੇ, ਪਰ ਮੈਨੂੰ ਹਲੇ ਵੀ ਇਹ ਸੁਣਾ ਦਿੰਦੀ ਆ ਵੀ ਤੂੰ ਮੇਰੀ ਵਾਰ ਨੂੰ ਮੂੰਹ ਬਣਾ ਲੈਣਾ, ਤੂੰ ਮੈਨੂੰ ਕੁਝ ਲੈ ਕੇ ਨਹੀਂ ਦਿੰਦਾ। ਮੈਂ ਕਿਹਾ ਯਾਰ ਬਈ ਮੈਂ ਨਹੀਂ ਤੈਨੂੰ ਕੋਈ ਲੈ ਕੇ ਦਿੰਦਾ ਨਾ, ਫਿਰ ਤੂੰ ਰਹਿਣ ਦੇ ਭਾਈ।
ਅੱਜ ਪਤਾ ਅੱਜ ਉੱਥੇ ਸਟੋਰ ਤੇ ਕਿੰਨੀਆਂ ਚੀਜ਼ਾਂ, ਟੀ-ਸ਼ਰਟਾਂ ਮੈਂ ਆਪ ਦੇਖ ਦੇਖ ਕੇ ਕਿਹਾ ਪਿੰਦਰ ਤੁਸੀਂ ਇਹ ਲਓ ਇਹ ਲਓ।
ਹੂੰ ਫਿਰ ਤੈਨੂੰ ਵੀ ਕੱਪੜੇ ਤਾਂ ਮੈਂ ਹੀ ਲੈ ਕੇ ਦਿੰਦਾ ਹੁੰਨਾ ਵੀ ਤੂੰ ਆਹ ਲੈ ਆਹ ਲੈ।
ਚਲੋ ਠੀਕ ਆ, ਕੱਟ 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 ਕੱਟ। ਸ਼ਾਪਿੰਗ ਇਹਦੇ ਪਿਓ ਨੇ ਕੀਤੀ ਆ ਤੇ ਚਾਅ ਇਹਨੂੰ ਚੜਿਆ ਹੋਇਆ ਵਾ ਪੂਰਾ।
ਪੂਰਾ ਪੂਰਾ ਖੁਸ਼ ਆ।
ਹਾਂ ਸਹੀ ਗੱਲ ਆ। ਪਹਿਲਾਂ ਤਾਂ ਮੈਨੂੰ ਲੱਗਿਆ ਸੀ ਅੱਜ ਦੁਕਾਨ 'ਚ ਵੜਨ ਸਾਰੇ ਕੱਚੀ ਨੀਂਦ ਉੱਠ ਖੜਿਆ, ਮੈਂ ਕਿਹਾ ਲੈ ਵੀ ਇਹਨੇ ਨਹੀਂ ਹੁਣ ਕੁਛ ਕਰਨ ਦੇਣਾ, ਵੀ ਕੋਈ ਕੱਪੜਾ ਲੀੜਾ ਮੈਨੂੰ ਉਮੀਦ ਨਹੀਂ ਖਰੀਦਣ ਦਵੇ, ਬਟ ਉੱਥੇ ਵਧੀਆ ਖੇਡੀ ਗਿਆ ਹਨਾ, ਪੂਰਾ ਪੂਰਾ ਖੁਸ਼ ਵੀ ਮੇਰਾ ਡੈਡਾ ਕੱਪੜੇ ਲੈਂਦਾ, ਪਿੰਦਰ ਟੀ-ਸ਼ਰਟ ਟਰਾਈ ਕਰਨ, ਆਪ ਜਾ ਜਾ ਦੇਖੇ ਮੂਹਰੇ।
ਓਏ ਯਾਰ ਇੱਕ ਹੋਰ ਹਾਸੇ ਵਾਲੀ ਗੱਲ, ਜਦੋਂ ਮੈਂ ਬਾਅਦ ਚ ਪੁਰਾਣੇ ਕੱਪੜੇ ਪਾ ਲਏ ਕਹਿੰਦਾ ਡੈਡਾ ਤਾਂ ਗੰਦੇ ਆ, ਲਾ ਦੇ,
ਹਾਂ ਕਹਿੰਦਾ ਗੰਦੇ ਕੱਪੜੇ ਡੈਡਾ ਤਾਂ।
ਇਹ ਲਾ ਦੇ ਕਹਿੰਦਾ।
ਹਾਂ ਚਲੋ ਹੁਣ ਸਾਡੇ ਪਲਾਨ 'ਚ ਥੋੜਾ ਜਿਹਾ ਚੇਂਜ ਆ ਗਿਆ। ਰਣਸ਼ੇਰ ਨੇ ਰੌਲਾ ਪਾ ਲਿਆ, ਕੋਲੇ ਦੀ ਨਾ ਇੱਕ ਕਾਲੀ ਸਕਾਰਪੀਓ ਲੰਘੀ, ਇਹ ਕਹਿੰਦਾ ਇਹ ਤਾਂ ਮੇਰਾ ਮਾਮਾ ਜਾਂਦਾ ਵਾ। ਅਸੀਂ ਕਿਹਾ ਮਾਮਾ ਨਹੀਂ ਹੈਗਾ ਵੀ ਮਾਮਾ ਤਾਂ ਘਰੇ ਆ। ਕਹਿੰਦਾ ਚਲੋ ਘਰ ਨੂੰ, ਮੈਂ ਤਾਂ ਮਾਮੂ ਕੋਲੇ ਜਾਣਾ ਵਾ।
ਨਹੀਂ ਨਹੀਂ ਇਹ ਰੌਲਾ ਪਾਇਆ ਨਹੀਂ, ਇਹ ਪਵਾਇਆ। ਪਵਨ ਨੇ ਕਿਹਾ ਆ ਤੇਰਾ ਡੈਡਾ ਨਹੀਂ ਲੈ ਕੇ ਜਾਂਦਾ। ਉਹ ਪਤਾ ਕਹਿੰਦਾ ਤੈਨੂੰ ਮੈਂ ਕੁੱਟੂ, ਮੈਂ ਜਾਣਾ, ਤੈਨੂੰ ਮੈਂ ਕੁੱਟੂ। ਫਿਰ ਮੈਂ ਕਿਹਾ ਚੱਲ ਹੁਣ ਹੈ ਤਾਂ ਵਿਹਲੇ ਹੀ ਆ।
ਇਹ ਹੋਤੀ ਹੈ ਮਦਰ ਪਾਵਰ। ਹਾਂ ਫਿਰ ਨਾਲੇ ਜਰਾਵਰ ਆਇਆ ਹੋਇਆ, ਮੈਂ ਕਿਹਾ ਚੱਲ ਨਾਲੇ ਉਹਨੂੰ ਮਿਲੇ ਆਉਣੇ ਆ। ਕੌਣ ਆਇਆ ਹੋਇਆ? ਹਾਂ ਜਰਾਵਰ ਨਾਲ ਖੇਡੂ ਰਣਸ਼ੇਰ।
ਮੈਂ ਤਾਂ ਮੰਨ ਗਿਆ, ਮੈਂ ਜਿਹੜਾ ਪੰਜ ਸੱਤ ਸੌ ਬਾਹਰ ਖਰਚਣਾ ਵਾ ਉਹੀ ਕੈਂਟ ਜਾ ਕੇ ਖਾ ਲਾਂਗੇ,
ਵੱਡਾ ਹੋ ਗਿਆ, ਉਹ ਵੱਡਾ ਹੀ ਹੋ ਗਿਆ, ਉਹ ਵੱਡਾ ਹੀ ਹੋ ਗਿਆ, ਵੱਡਾ ਹੀ ਹੋ ਗਿਆ,
ਇੱਕ ਟੀ-ਸ਼ਰਟ ਤਾਂ ਫ੍ਰੀ ਹੋਏਗੀ।
ਵੱਡਾ ਹੀ ਹੋ ਗਿਆ, ਵੱਡਾ ਹੀ।
ਬਾਜਰ ਵੱਡਾ ਹੋ ਗਿਆ,
ਹਾਂ
ਨਹੀਂ ਪੁੱਤ ਹਲੇ ਕਿੱਥੇ ਵੱਡਾ ਹੋ ਗਿਆ।
ਇਹਨੂੰ ਆਇਆ ਮੇਰੇ ਨਾਲ ਖੇਡੇ।
ਹਾਂ ਇਹਨੂੰ ਆਇਆ ਵੀ ਬਾਜਰ ਮੇਰੇ ਨਾਲ ਖੇਡੇ, ਜਰਾਵਰ। ਅਸੀਂ ਨਾ ਉਹਦਾ ਬਾਜਰੀ ਧਰ ਲਿਆ ਰਣਸ਼ੇਰ ਪਿੱਛੇ, ਜਰਾਵਰ ਆ ਉਹਦਾ ਨਾਂ ਹਨਾ ਕਿ ਜੋਰਾਵਰ।
ਜਬ ਜੋੜਾ ਬੜਾ
ਹਾਂ ਆ ਮੂੰਹ ਚੋਂ ਕੱਢ ਕੇ ਬੋਲ ਪੁੱਤ।
ਹਾਂ ਇਹਨੂੰ ਕੱਢ ਦੇ ਪੁੱਤ।
ਜੋੜਾ ਬੜਾ
ਹਾਂ ਜੋਰਾਵਰ
ਹਾਂ ਲੈ ਚਾਵਲ ਗਿਆ।
ਚਾ ਚੜਿਆ ਪਿਆ ਹੁਣ।
ਜਾਣਾ ਕਹਿਣਾ
ਨਾ ਆਪਾਂ ਰਹਿਣ ਦਿੰਦੇ ਯਾਰ,
ਨਹੀਂ, ਅਸੀਂ ਜਾਣਾ
ਉਹ ਦੂਰ ਪੈ ਜਾਣਾ ਆਪਾਂ ਨੂੰ ਪੰਜ ਕਿਲੋਮੀਟਰ।
ਨਹੀਂ ਜਾਣਾ ਮੈਂ
ਦੇਖ ਲੈ ਯਾਰ, ਮੰਨ ਲੈ ਯਾਰ ਅੜੀ
ਤੇ ਭੱਜੋ ਮੰਡੀ।
ਕਿੱਥੇ ਭੱਜਾਂ ਫਿਰ ਗੱਡੀ ਕੌਣ ਲੈ ਕੇ ਜਾਊ?
ਦਾਦੂ ਮੰਮੀ ਜਾ ਕੇ ਲੈ ਕੇ ਜਾਓ, ਮੰਮਾ ਜਾ ਕੇ
ਹੈ ਮੰਮਾ ਨੂੰ ਆਉਂਦੀ ਆ
ਮੰਮਾ ਚਲਾ ਕੇ ਲੈ ਜਾਓ।
ਵਧੀਆ
ਕਿ
ਉਹ ਤਾਂ ਮੈਨੂੰ ਤਾਂ ਗੱਡੀ ਸਟਾਰਟ ਕਰਨੀ ਵੀ ਨਹੀਂ ਆਉਂਦੀ।
ਹੁੰਦੀ ਨਹੀਂ ਚੱਲਦੇ ਹੁੰਦੀ
ਨਹੀਂ ਆਉਂਦੀ ਮੈਨੂੰ, ਡੈਡਾ ਸਿਖਾਉਂਦਾ ਹੀ ਨਹੀਂ।
ਆਂਦਾ ਹੀ ਮੁੰਡਾ ਨਾ ਕੁੱਟੂਗਾ ਮੁੱਕਾ ਮਾਰ।
ਹੁਣ ਕਰੋ ਗੱਲ, ਹੁਣ ਬੋਲੋ ਤੁਸੀਂ। ਹਾਂ, ਲਓ ਪੰਗਾ ਸਾਡੇ ਨਾਲ। ਹੁਣ ਸਾਡੀ ਪਾਰਟੀ ਵੱਡੀ ਹੋ ਗਈ, ਅਸੀਂ ਦੋ ਜਾਣੇ ਹੋ ਗਏ।
ਮੈਂ ਤਾਂ ਇੱਧਰ ਨੂੰ ਮੋੜਨ ਲੱਗਿਆ ਗੱਡੀ ਸ਼ੇਰੇ, ਮੈਂ ਤਾਂ ਗੱਡੀ ਇੱਧਰ ਨੂੰ ਮੋੜਨ ਲੱਗਿਆ।
ਨਹੀਂ
ਕਾਹਨੂੰ ਰਵਾਉਣੇ ਆ ਯਾਰ ਪੁੱਤ, ਉੱਥੇ ਹੀ ਚੱਲੇ ਆਪਾਂ।
ਮੈਂ ਨਹੀਂ ਲੈ ਕੇ ਜਾਣਾ,
ਫਿਰ ਮੈਂ ਮੈਂ ਚਾਂਦੀ ਜਾਣਾ।
ਮੈਂ ਕਹਿੰਦੀ ਜਾਣਾ ਆਇਆ। ਹਾਏ
ਗੱਲ ਨਵੇੜੀ, ਕਹਿੰਦਾ ਛੱਡੋ ਪਰੇ।
ਫਿਰ ਭੱਜ ਜਾਓ।
ਚੰਗਾ ਪੁੱਤ, ਮੈਂ ਤੈਨੂੰ ਕਹਿਣ ਲੈ ਕੇ ਚੱਲਿਆ। ਪੁੱਤ ਤੂੰ ਕਿਹਾ ਤਾਂ ਹੀ ਮੈਂ ਚੱਲਿਆ, ਤੇਰੀ ਮਾਂ ਕਹਿੰਦੀ ਫੇਰ ਨਹੀਂ ਸੀ ਮੈਂ ਜਾਂਦਾ।
ਬਸ ਪੁੱਤ, ਇੰਨੀ ਕੀ ਇੱਜ਼ਤ ਆ ਤੇਰੀ ਮਾਂ ਦੀ।
ਹਾਂ ਹੁਣ ਤੇਰਾ ਕਿਆ?
ਮੁੱਕਾ ਲੈਣਾ ਮੁੱਕਾ।
ਉਹ ਯਾਰ ਤੂੰ ਤਾਂ ਉਹੀ, ਹੁਣ ਮੈਂ ਤੇਰੇ ਵੱਲ ਦਾ ਹੋਇਆ ਹੋਇਆ ਸੀ। ਹਾਂ
ਤੁਸੀਂ ਇਹ ਕਿਵੇਂ ਕਿਹਾ ਵੀ ਮਾਂ ਦੇ ਕਹਿਣ ਤੇ ਨਹੀਂ ਚੱਲਿਆ ਮੈਂ? ਹਾਂ,
ਚੰਗਾ ਭਾਈ, ਚੰਗਾ ਭਾਈ, ਚੰਗਾ ਲੈ ਕੇ ਚੱਲਿਆ, ਲੈ
ਇੱਥੇ ਇੱਦਾਂ ਕਰੋ,
ਮੁੱਕਾ ਦੇਖ ਲਓ, ਦੋ ਹੱਥਾਂ ਨੂੰ ਜੋੜ ਕੇ ਮੁੱਕਾ ਬਣਾਇਆ ਹੋਇਆ।
ਚੰਗਾ ਭਾਈ, ਚੰਗਾ ਚੰਗਾ। ਪਤਾ ਨਹੀਂ ਕਿਹੜਾ ਬਣਿਆ ਫਿਰਦਾ ਕਾਰਟੂਨ ਇਹ ਹੁਣ ਹੈ।
ਇੱਦਾਂ ਇੱਦਾਂ ਕਰੋ ਮੂੰਹ।
ਇੱਧਰ ਨੂੰ ਮੂੰਹ ਕਰੋ,
ਇੱਥੇ ਕਰੋ, ਇੱਥੇ ਕਰੋ, ਇੱਥੇ
ਇੱਥੇ ਕਰੋ ਮੂੰਹ, ਤੁਹਾਡੇ ਜੜੇ ਕੇ ਮੁੱਕਾ।
ਬਸ ਬਸ ਪੁੱਤ ਬਸ, ਸੌਰੀ ਸੌਰੀ।
ਬਸ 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 ਬਸ, ਲੜਾਈ ਨਹੀਂ ਕਰਨੀ, ਬਸ
ਉਹ ਬਸ ਬਸ,
ਕਾਨੀਆਂ
ਬਸ।
ਇੱਥੇ
ਉਹ ਬਸ।
ਇੱਥੇ
ਡਾਊਨ ਸੀਲਿੰਗ ਵਾਲੇ ਨੂੰ ਦੇਖ ਲਈਏ ਕਿੰਨਾ ਕੰਮ ਕਰ ਲਿਆ ਵੀ। ਆ ਉੱਪਰ ਮਾਸਟਰ ਬੈੱਡਰੂਮ ਚ ਡਿਜ਼ਾਈਨ ਥੋੜਾ ਥੋੜਾ ਸਿਮਿਲਰ ਜਿਹੜਾ ਆਪਣਾ ਡਰਾਇੰਗ ਰੂਮ ਤੇ ਲੌਬੀ ਚ, ਸਾਰਾ ਨਹੀਂ, ਥੋੜਾ ਥੋੜਾ। ਘਰ ਵਾਲੇ ਕੰਮ ਸੌਖੇ ਨਹੀਂ ਨਿਬੜਦੇ ਹੈਗੇ। ਹਲੇ ਵੀ ਘਰੇ ਦੋ ਮਿਸਤਰੀ ਲੱਗੇ ਹੋਏ ਆ, ਥੱਲੇ ਲੱਕੜ ਵਾਲੇ ਲੱਗੇ ਹੋਏ ਆ, ਉੱਪਰ ਪੀਓਪੀ ਵਾਲੇ ਲੱਗੇ ਹੋਏ ਆ। ਪਰ ਆਏ ਆ ਜਦੋਂ ਇਹ ਘਰ ਪੂਰਾ ਰੈਡੀ ਹੋ ਗਿਆ ਅਲਟੀਮੇਟ ਲੱਗੂਗਾ, ਕਿਉਂਕਿ ਟਾਈਮ ਬਹੁਤ ਲੱਗਿਆ ਇਹਨੂੰ।
ਮੈਂ ਜਦ ਆ ਕੇ ਜਰਾਵਰ ਨੂੰ ਚੱਕਿਆ, ਇਹ ਮੇਰੇ ਮੂੰਹ ਵੱਲ ਹੀ ਆਈ ਦੇਖੀ ਜਾਂਦਾ। ਇਹ ਕਹਿੰਦਾ ਅੱਗੇ ਵੀ ਮੈਂ ਕਦੇ ਦੇਖਿਆ ਸੀ ਚਿਹਰਾ ਜਿਹੜਾ ਅੱਜ ਆਇਆ ਵਾ। ਹਾਂਜੀ ਹਾਂਜੀ, ਤੁਸੀਂ ਪਛਾਣ ਲਿਆ ਮੈਨੂੰ? ਤੁਸੀਂ ਮੈਨੂੰ ਪਛਾਣ ਲਿਆ ਜੀ? ਸੁੱਤਾ ਪਿਆ ਸੀ, ਆ ਕੇ ਮਾੜਾ ਜਿਹਾ ਗੇਟ ਖੋਲਿਆ, ਜਦ ਹੀ ਉੱਠ ਕੇ ਬਹਿ ਗਿਆ। ਚੱਲੀਏ ਬਾਹਰ ਨੂੰ ਹੁਣ ਆਪਾਂ। ਦੁੱਧੂ ਪੀ ਲਿਆ ਜੀ, ਢਿੱਡੀਆਂ ਪਾਗੀਆਂ ਜੀ। ਮੈਂ ਕਿਹਾ ਤੇਰਾ ਡੈਡਾ ਤਾਂ ਮੈਨੂੰ ਕੈਂਡ ਲੈ ਕੇ ਨਹੀਂ ਆਉਂਦਾ, ਫੇਰ ਆਪਦੇ ਪਿਓ ਨਾਲ ਲੜ ਪਿਆ। ਕਿੱਥੇ ਆ ਗਿਆ ਸੀ ਤੂੰ?
ਕਹਿੰਦੇ
ਤੂੰ ਹੁਣ ਫਿਰ ਚੱਲੀਏ ਆਪਾਂ ਵਾਪਸ ਪੰਧੇਰ ਖੇੜੀ ਨੂੰ?
ਚਲੋ ਜਬਲਾ ਜਬਲਾ।
ਹੈ, ਰਬੜਾਂ ਲੈ ਕੇ ਜਾਣੀਆਂ ਨੇ? ਬਸ ਰਬੜਾਂ ਕੇ ਨਾਨੇ ਤੋਂ ਕੌਲੀ ਚ ਪਵਾ ਲੀਆਂ, ਉਹਨਾਂ ਨਾਲ ਹੀ ਖੇਡੀ ਜਾਂਦਾ। ਹਾਂਜੀ, ਲੈ ਹੁਣ ਇਹਨੂੰ ਵੀ ਦੇ ਰਬੜਾਂ, ਹੁਣ ਇਹਨੇ ਵੀ ਰਬੜਾਂ ਲੈ ਲਈਆਂ ਨੇ। ਕਰ ਜਾ ਤੂੰ, ਕਰ ਜਾ ਤੂੰ। ਰਸੋਈ ਬਣਨ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ ਚੱਲਦਾ।
ਲਾਈਟ ਲਾਈ ਹੋਈ ਤੇਰੇ
ਮੱਛਰ ਵਾਲੀ। ਰਣਸ਼ੇਰ ਕੈਂਡ ਵਧੀਆ ਖੇਡਿਆ, ਆਉਂਦਾ ਹੋਇਆ ਹੁਣ ਕੜਛੀ ਚੱਕ ਲਿਆ ਉਹਨਾਂ ਦੀ। ਭੂਆ ਉਹਨਾਂ ਨੂੰ ਮਿਲ ਕੇ ਕਹਿੰਦਾ ਮਿਲ ਲਓ ਪਰ ਮੇਰੇ ਤੋਂ ਕੜਛੀ ਨਾ ਖੋਇਓ, ਮੈਂ ਕੜਛੀ ਲੈ ਕੇ ਜਾਣੀ ਆ ਨਾਲ। ਐ ਤਾਂ ਪੁੱਤ ਤੂੰ ਭਾਂਡੇ ਛੇਤੀ ਪੂਰੇ ਕਰ ਲੇਗਾ ਘਰ ਦੇ, ਹੈ? ਕਿਸੇ ਦੀ ਕੜਛੀ, ਕਿਸੇ ਦਾ ਕੋਲਾ। ਕੱਲ ਤਾਈ ਤੋਂ ਕੱਲ ਤਾਈ ਤੋਂ ਪਲੇਟ ਲੈ ਆਇਆ ਚੌਕੋਸ ਪਵਾ ਕੇ, ਹੈਂ?
ਕੱਲ ਉਹ ਮੋੜਦੀ ਹਲੇ
ਇਹ ਹਿਸਾਬ ਨਾਲ ਤਾਂ ਆਪਣੇ ਭਾਂਡੇ ਸਾਰੇ ਪੂਰੇ ਹੋ ਜਾਣਗੇ ਛੇਤੀ।
ਆਪਾਂ ਤਾਂ ਲੈਣੇ ਪੈਂਦੇ ਕਦੇ।
ਚਲੋ ਬਈ।
ਕੋਈ ਇਹ ਪੇਡ ਪ੍ਰਮੋਸ਼ਨ ਨਹੀਂ ਹੈਗੀ। ਜੇ ਤੁਸੀਂ ਮਲੇਰਕੋਟਲੇ ਏਰੀਏ ਦੇ ਹੋ ਤੇ ਤੁਸੀਂ ਕੱਪੜੇ ਖਰੀਦਣੇ ਆ ਤਾਂ seven store is the best. ਮੈਂ ਅੱਜ ਉੱਥੇ ਪਹਿਲੀ ਵਾਰੀ ਨਹੀਂ ਗਿਆ, ਪਹਿਲਾਂ ਵੀ ਕਾਫੀ ਵਾਰੀ ਜਾ ਚੁੱਕਿਆ ਵਾਂ ਤੇ ਅੱਜ ਜਿਹੜੀ ਮੈਨੂੰ ਉੱਥੋਂ ਕਲੈਕਸ਼ਨ ਮਿਲੀ ਹੈ ਨਾ, ਮੇਰੀ ਰੂਹ ਖੁਸ਼ ਹੋ ਗਈ। ਮੈਂ ਤੁਹਾਨੂੰ ਮਾੜਾ ਜਿਹਾ ਦਿਖਾਉਣਾ ਵਾ। ਪਹਿਲੀ ਗੱਲ ਤਾਂ ਮੈਂ ਕੁਛ ਕੁ ਲਏ ਪਜਾਮੇ, ਮਤਲਬ ਆਹ ਪਜਾਮਾ ਹੁਣ ਇਹ ਮੈਨੂੰ ਐ ਫੀਲ ਹੋ ਰਿਹਾ ਜਿਵੇਂ ਦੁਕਾਨਾਂ ਤੇ ਨਹੀਂ ਹੁੰਦੇ। ਤੁਸੀਂ ਯਾਰ ਕੁਆਲਿਟੀ ਚੈੱਕ ਕਰੋ ਯਾਰ ਪਜਾਮੇ ਦੀ, ਯਾਰ ਨਾਈਕੀ ਦਾ ਪਜਾਮਾ, ਤੁਸੀਂ ਕੁਆਲਿਟੀ ਚੈੱਕ ਕਰੋ ਜਿੰਦਰ ਬਈ, ਜਮਾਂ ਹੀ ਐਂਡ ਸਿਰਾ। ਤੇ ਇੱਕ ਲਈ ਮੈਂ ਜੀਨ, ਇਹ ਜੀਨ ਮੈਨੂੰ ਥੋੜੀ ਡਿਫਰੈਂਟ ਲੱਗੀ, ਮਤਲਬ ਇਹਦੇ ਵਿੱਚ ਜਿਹੜਾ ਸ਼ੇਡ ਜਿਹਾ ਪੈਂਦਾ ਨਾ, ਥੋੜਾ ਜਿਹਾ ਡਿਫਰੈਂਟ ਲੱਗਿਆ। ਤੇ ਇੱਕ ਮੈਂ ਜਦੋਂ ਮੋਟਰਸਾਈਕਲ ਰਾਈਡ ਕਰਨ ਜਾਊਂਗਾ ਤਾਂ ਉਹਦੇ ਲਈ ਇੱਕ ਲਿਆ ਆਪਾਂ ਆਹ ਕੀ ਕਹਿੰਦੇ ਨੂੰ, ਜੌਗਰ, ਜੌਗਰ ਫੌਜੀ ਸਟਾਈਲ।
ਹੂੰ
ਤੇ ਉਸ ਤੋਂ ਬਾਅਦ ਚ ਕੁਛ ਕੁ ਲਈਆਂ ਮੈਂ ਟੀ-ਸ਼ਰਟਾਂ, ਤੇ ਟੀ-ਸ਼ਰਟਾਂ ਦੀ ਕੁਆਲਿਟੀ ਵੀ ਮੈਂ ਕਿਹਾ ਭਾਈ ਜਮਾਂ ਹੀ ਐਂਡ ਆ, ਕੋਈ ਬਹੁਤੀਆਂ ਮਹਿੰਗੀਆਂ ਨਹੀਂ ਹੈਗੀਆਂ ਪਰ ਕੁਆਲਿਟੀ ਇੱਕ ਨੰਬਰ। ਤੇ ਦੋ ਚਾਰ ਟੀ-ਸ਼ਰਟਾਂ ਲਈਆਂ ਨੇ, ਇੱਕ ਆਹ ਬਲੈਕ ਕਲਰ। ਤੁਸੀਂ ਯਾਰ ਡਿਜ਼ਾਈਨ ਵੀ ਚੈੱਕ ਕਰੋ ਯਾਰ, ਮੈਨੂੰ ਲੱਗਦਾ ਮੈਂ ਦੁਕਾਨ ਚਲਾ ਦੂੰ, ਤੁਸੀਂ ਡਿਜ਼ਾਈਨ ਚੈੱਕ ਕਰੋ।
ਹਾਂ,
ਤੇ ਆਹ ਮੇਰੀ ਫੇਵਰੇਟ, ਮੈਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਲਾਈਨਾਂ ਲੂਨਾਂ ਵਾਲੀਆਂ। ਤੇ ਸੀਕੇ, ਤੇ ਆਹ ਇੱਕ ਨੀਲੀ ਟੀ-ਸ਼ਰਟ, ਆਹ ਇੱਕ ਹੁਗੋ ਬੌਸ। ਤੇ ਆਹ ਜਿਹੜੀ ਮੇਰੀ ਕਲੈਕਸ਼ਨ ਜਿਹੜੀ ਮੈਨੂੰ ਤਾਂ ਦੀ ਬੈਸਟ ਕਲੈਕਸ਼ਨ ਲੱਗੀ, ਲੇਲਨ ਦੀ ਸ਼ਰਟ ਗਰਮੀ 'ਚ ਪਾਉਣ ਨੂੰ ਸਭ ਤੋਂ ਬੈਸਟ। ਤੇ ਆਹ ਤੁਸੀਂ ਆਹ ਸਟੱਫ ਚੈੱਕ ਕਰਿਓ, ਤੁਸੀਂ ਜੇ ਥੋੜਾ ਜਿਹਾ ਫਾਰਮਲ ਲੁੱਕ ਦੇਣੀ ਆ ਆਪਦੇ ਆਪ ਨੂੰ, ਇਹ ਹੈਗੀ ਆ ਟੀ-ਸ਼ਰਟ ਪਰ ਤੁਹਾਨੂੰ ਲੁੱਕ ਦਊਗੀ ਸ਼ਰਟ ਦੀ।
ਸਹੀ ਗੱਲ ਆ।
Very premium, very premium man, very premium. ਤੇ ਇੱਕ ਆ ਟੌਮੀ ਦੀ ਟੀ-ਸ਼ਰਟ, ਤੁਸੀਂ ਯਾਰ ਲੁੱਕ ਚੈੱਕ ਕਰੋ ਇਹਦੀ, ਕਿਉਂ ਪੈਂਦੀ ਆ ਨਾ ਤੱਕ।
ਆ ਮੈਂ ਪਸੰਦ ਕਰਕੇ ਲੈ ਕੇ ਆਈ ਹਾਂ।
ਤਾਂ ਚਲੋ, ਤੇ ਬਾਕੀ last but not the least, ਇਹ ਵੀ ਇੱਕ ਬਹੁਤ ਹੀ ਡਿਫਰੈਂਟ ਚੀਜ਼ ਆ। ਮਤਲਬ ਜਦੋਂ ਹੁਣ ਆਪਾਂ ਕੱਲ ਨੂੰ ਆਪਦੇ ਆਪ ਨੂੰ ਤਿਆਰ ਕਰਾਂਗੇ, ਦੋ ਕੁ ਮਿੰਟ ਦਾ ਸ਼ੀਸ਼ੇ ਦੇਖਿਆ ਕਰਾਂਗੇ ਕਿ ਮਨਾ ਇਹ ਤੂੰ ਹੀ ਆ, ਇਹ ਤੂੰ ਹੀ ਆ। ਬਾਕੀ ਠੀਕ ਆ ਬਈ, ਇਹ ਸੀ ਆਪਣੀ ਅੱਜ ਦੀ collection seven store Malerkotla, the best store in Malerkotla area ਮੈਨੂੰ ਲੱਗਦਾ। ਬਾਕੀ ਮੈਂ ਏਰੀਏ ਚ ਘੁੰਮਿਆ ਵੀ ਘੱਟ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੰਧੀਰ ਖੜੀ ਇੰਨਾ ਰਿਹਾ ਨਹੀਂ ਹੈਗਾ। ਤੇ ਬਾਕੀ ਹੁਣ ਆਪਾਂ ਇਹ ਕਰਦੇ ਆ, ਆਹ ਵਲੌਗ ਕਰਦੇ ਆ ਇੱਥੇ ਹੀ ਐਂਡ। ਜੇ ਵਲੌਗ ਵਧੀਆ ਲੱਗਿਆ ਕਿਸੇ ਵੀ ਰੀਜ਼ਨ ਕਰਕੇ, ਵਲੌਗ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। Bye bye, tata, take care.